ਸਤਿ ਸ੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਰੱਤਨ ਜੌਤ। ਇਹ ਰੱਤਨ ਜੌਤ ਹੈ ਔਰ ਇਹਦੀ ਵੀਡੀਓ ਮੈਂ ਬਣਾ ਰਿਹਾ ਹਾਂ। ਇਹਦੇ ਕੀ ਫਾਇਦੇ ਹਨ, ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ। ਇਸ ਤੋਂ ਇਲਾਵਾ ਰੱਤਨ ਜੌਤ ਜਿਹੜੀ ਹੈ, ਇਹ ਠੰਡੀ ਹੁੰਦੀ ਹੈ ਅਤੇ ਜੇ ਤੁਹਾਡੇ ਜ਼ਖਮ ਦੇ ਦਾਗ ਤੁਹਾਡੇ ਸਰੀਰ ਤੇ ਪਏ ਹੋਏ ਹਨ, ਤਾਂ ਤੁਸੀਂ ਨਾਰੀਅਲ ਦਾ ਤੇਲ ਲਓ ਤੇ ਉਹਦੇ ਵਿੱਚ ਰੱਤਨ ਜੌਤ ਨੂੰ ਚੰਗੀ ਤਰ੍ਹਾਂ ਪਕਾਓ। ਪਕਾਉਣ ਤੋਂ ਬਾਅਦ ਤੁਸੀਂ ਲਗਾਤਾਰ 15-20 ਦਿਨ ਉਹ 'ਤੇ ਤੇਲ ਦੀ ਮਸਾਜ ਕਰੋ। ਤੁਸੀਂ ਦੇਖੋਗੇ ਕਿ ਇਹ ਜ਼ਖਮ ਜਿਹੜਾ ਹੈ ਉਹ ਠੀਕ ਹੋ ਗਿਆ ਹੈ। ਇਸ ਤੋਂ ਇਲਾਵਾ ਮੈਂ ਰੱਤਨ ਜੌਤ ਦੇ ਵਿੱਚ ਇਹ ਤੇਲ ਬਣਾਇਆ ਹੈ। ਇਹ ਜਿਹੜਾ ਤੇਲ ਹੈ, ਇਹ ਆਮ ਤੌਰ ਤੇ ਮੈਂ ਕਿਸ ਤਰ੍ਹਾਂ ਬਣਾਇਆ ਹੈ, ਇਹ ਵਾਲਾਂ ਦਾ ਤੇਲ ਹੈ। ਵਾਲਾਂ ਨੂੰ ਕਾਲੇ ਕਰਨਾ, ਵਾਲ ਝੜਨੇ, ਵਾਲ ਛੋਟੇ ਰਹਿ ਜਾਣੇ ਤੇ ਜਾਂ ਵਾਲ ਸੰਘਣੇ ਨਹੀਂ ਹੋਣੇ। ਇਸ ਨੂੰ ਬਣਾਉਣ ਦਾ ਤਰੀਕਾ ਇਹ ਹੈ ਵੀ ਨਾਰੀਅਲ ਦਾ ਤੇਲ ਲਓ, ਵਰਜਨ ਕੰਪਨੀ ਦਾ ਨਾਰੀਅਲ ਦਾ ਤੇਲ ਲਓ ਪਾਈਆ ਇੱਕ, ਉਹਦੇ 'ਚ 2 ਚਮਚੇ ਤੁਸੀਂ ਇਹ ਪਾਉਣੀ ਹੈ। ਇਸ ਤੋਂ ਇਲਾਵਾ ਰੱਤਨ ਜੌਤ ਪਾਉਣ ਤੋਂ ਇਲਾਵਾ ਤੁਸੀਂ ਇਸ ਦੇ ਵਿੱਚ ਪਾਉਣਾ ਹੈ ਆਮਲਾ ਪਾਊਡਰ 5 ਚਮਚੇ। ਇਹਨਾਂ ਨੂੰ ਚੰਗੀ ਤਰ੍ਹਾਂ ਰਿੰਨ੍ਹਣਾ ਹੈ। ਰਿੰਨ੍ਹਣ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਪੱਕ ਜਾਵੇ, ਫਿਰ ਤੁਸੀਂ ਕੀ ਕਰਨਾ ਹੈ, ਤੁਸੀਂ ਉਸ ਦੇ ਵਿੱਚ ਬਦਾਮਾਂ ਦਾ ਤੇਲ ਪਾਉਣਾ ਹੈ 50 ਗ੍ਰਾਮ ਤੇ 50 ਗ੍ਰਾਮ ਅਰੰਡੀ ਦਾ ਤੇਲ ਪਾਉਣਾ ਹੈ। ਇਹ ਤੇਲ ਨੂੰ ਤੁਸੀਂ ਬਣਾ ਕੇ ਰੱਖ ਲਓ ਅਤੇ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਹਫ਼ਤੇ 'ਚ ਦੋ ਵਾਰੀ ਲਗਾਉਣਾ ਸ਼ੁਰੂ ਕਰ ਦਿਓ। ਤੁਹਾਡੇ ਵਾਲ ਕਾਲੇ ਵੀ ਹੋ ਜਾਣਗੇ, ਤੁਹਾਨੂੰ ਡਾਈ ਕਰਨ ਦੀ ਵੀ ਲੋੜ ਨਹੀਂ ਔਰ ਤੁਸੀਂ ਦੇਖੋਗੇ ਵੀ ਤੁਹਾਡੇ ਵਾਲ ਕੁਝ ਦਿਨਾਂ ਦੇ ਵਿੱਚ ਲੰਬੇ ਹੋ ਗਏ ਆ। ਔਰ ਉਸ ਤੋਂ ਬਾਅਦ ਜਦੋਂ ਵੀ ਸਿਰ ਨਹਾਉਣਾ, ਤੁਸੀਂ ਦਹੀਂ ਨਾਲ ਨਹਾਉਣਾ ਹੈ।
ਇੰਨਾ ਹੀ ਨਹੀਂ, ਅਗਰ ਤੁਸੀਂ ਗੋਡਿਆਂ ਦਾ ਤੇਲ ਬਣਾਉਂਦੇ ਹੋ, ਉਸ ਦੇ ਵਿੱਚ ਤੁਸੀਂ ਰੱਤਨ ਜੌਤ ਜ਼ਰੂਰ ਪਾਇਆ ਕਰੋ, ਕਿਉਂਕਿ ਜ਼ਖਮਾਂ ਨੂੰ ਇਹ ਠੀਕ ਕਰਦੀ ਹੈ। ਰੱਤਨ ਜੌਤ ਆਮ ਤੌਰ 'ਤੇ 50 ਤੋਂ ਵੱਧ ਬਿਮਾਰੀਆਂ ਨੂੰ ਇਹ ਠੀਕ ਕਰਦੀ ਹੈ। ਅਤੇ ਇਤਨਾ ਹੀ ਨਹੀਂ, ਰੱਤਨ ਜੌਤ ਦੇ ਪੱਤੇ, ਫੁੱਲ, ਫਲ, ਬੀਜ, ਬੀਜਾਂ ਦਾ ਤੇ ਤੇਲ ਕੱਢਿਆ ਜਾਂਦਾ ਹੈ ਤੇ ਬਾਕੀ ਇਸ ਤੋਂ ਇਲਾਵਾ ਉਹ ਤੇਲ ਗੋਡਿਆਂ ਦੇ ਦਰਦ ਵਾਸਤੇ ਵੀ ਇਸਤੇਮਾਲ ਹੁੰਦਾ ਹੈ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਵਾਲ ਕਾਲੇ, ਲੰਬੇ, ਕੁਦਰਤੀ ਰੰਗ ਹੋ ਜਾਣਗੇ ਅਤੇ ਵਾਲ ਝੜਨਗੇ ਵੀ ਨਹੀਂ ਤੇ ਸ਼ਿਕਰੀ ਵੀ ਨਹੀਂ ਰਹੇਗੀ ਤੁਹਾਡੇ ਸਿਰ 'ਚ ਤੇ ਵਾਲਾਂ ਦੇ ਵਿੱਚ ਚਮਕ ਵੀ ਆ ਜਾਏਗੀ। ਇੰਨਾ ਹੀ ਨਹੀਂ, ਅਗਰ ਜੇ ਤੁਹਾਡੀ ਕੋਈ ਹੱਡੀ ਟੁੱਟੀ ਹੈ, ਤੁਸੀਂ ਇਹ ਤੇਲ ਦੀ ਮਸਾਜ ਕਰੋ, ਤੁਹਾਡਾ ਟੁੱਟੀ ਹੱਡੀ ਕੁਛ ਹੀ ਦਿਨਾਂ ਦੇ ਵਿੱਚ ਠੀਕ ਹੋ ਜਾਏਗੀ। ਅਗਰ ਤੁਹਾਡੇ ਅੰਤੜੀਆਂ 'ਚ ਸੋਜ ਹੈ ਤਾਂ ਤੁਸੀਂ ਇਸ ਦਾ ਤੇਲ ਦਾ ਇਸਤੇਮਾਲ ਕਰੋ। ਬੀਪੀ ਠੀਕ, ਇਸ ਦਾ ਜਿਹੜਾ ਆਮ ਤੌਰ 'ਤੇ ਪਾਣੀ ਹੈ ਉਹ ਪੀਓ। ਹਾਰਟ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਹੈ, ਬੀਪੀ ਵੀ ਨਹੀਂ ਵਧੇਗਾ, ਹਾਰਟ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਚੀਜ਼ ਹੈ। ਗੰਜੇਪਨ ਵਾਸਤੇ ਤੇ ਸੋਨੇ ਤੇ ਸੁਹਾਗਾ ਵਾ, ਤੇ ਤੁਸੀਂ ਇਸ ਦੀ ਵਰਤੋਂ ਕਰੋ। ਅਗਰ ਤੁਹਾਡੇ ਵਾਲ ਸਫੇਦ ਨੇ ਤੇ ਇਹਦੀ ਵਰਤੋਂ ਕਰੋ, ਵਾਲ ਕਾਲੇ ਹੋ ਜਾਣਗੇ। ਬਾਕੀ ਤੁਹਾਨੂੰ ਸਕਿਨ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਵੀ ਤੁਹਾਡੀ ਇਹ ਮਸਾਜ ਕਰਨ ਨਾਲ ਠੀਕ ਹੋ ਜਾਏਗੀ। ਅਗਰ ਤੁਹਾਡੇ ਲਕਵਾ ਵਾ ਤੇ ਇਹ ਤੇਲ ਦੀ ਮਸਾਜ ਕਰੋ। ਇਹਦੇ ਬੀਜਾਂ ਦਾ ਤੇਲ ਜਿਹੜਾ ਕੱਢਿਆ ਹੋਇਆ, ਉਹਦੀ ਮਸਾਜ ਕਰਨੀ ਹੈ। ਬਾਕੀ ਤੁਹਾਡਾ ਹਾਜ਼ਮਾ ਠੀਕ ਨਹੀਂ ਹੈ ਤਾਂ ਤੁਸੀਂ ਇਸ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ। ਅਗਰ ਜੇਕਰ ਤੁਹਾਨੂੰ ਖਾਣਾ ਖਾਣ ਤੋਂ ਬਾਅਦ ਬਾਰ-ਬਾਰ ਮੋਸ਼ਨ ਹੁੰਦਾ ਹੈ ਤੇ ਇਹਦਾ ਮਤਲਬ ਇਹ ਹੈ ਵੀ ਤੁਹਾਡੇ ਅੰਦਰ ਗਰਮੀ ਹੈ। ਤੁਸੀਂ ਇਸ ਦਾ ਪਾਣੀ ਪੀਓ ਤੇ ਇਹ ਤੁਹਾਡਾ ਮਸਲਾ ਜਿਹੜਾ ਉਹ ਹੱਲ ਕਰ ਦੇਗਾ। ਤੁਸੀਂ ਇੱਕ ਵਾਰੀ ਇਸ ਦਾ ਇਸਤੇਮਾਲ ਕਰਕੇ ਦੇਖੋ, ਬਹੁਤ ਵਧੀਆ ਚੀਜ਼ ਹੈ। ਬਾਕੀ ਖਾਣੇ ਨੂੰ ਸਵਾਦੀ ਬਣਾਉਣ ਵਾਸਤੇ ਤੁਹਾਨੂੰ ਇਹਦਾ ਇਸਤੇਮਾਲ ਕਰਨਾ ਚਾਹੀਦਾ ਹੈ। ਤੁਸੀਂ ਦੇਗੀ ਮਿਰਚ ਨੂੰ ਰਹਿਣ ਦਿਓ, ਉਹਦੀ ਜਗ੍ਹਾ 'ਤੇ ਤੁਸੀਂ ਇਸ ਨੂੰ ਰੱਤਨ ਜੌਤ ਨੂੰ ਪਾ ਲਓ। ਦੇਖੋ, ਕੁਦਰਤ ਨੇ ਕਿੱਡੀ ਵਧੀਆ ਚੀਜ਼ ਦਿੱਤੀ ਹੋਈ ਹੈ। ਬਾਕੀ ਇਸ ਤੋਂ ਇਲਾਵਾ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।